ਚੰਨ ਦੇ ਭਿਆਨਕ ਰਾਜ਼। ਦੋਸਤੋ, ਚੰਨ ਇੱਕ ਅਜਿਹਾ ਉਪਗ੍ਰਹਿ ਹੈ ਜਿਸ ਤੇ ਸਾਰੀਆਂ space ਏਜੰਸੀਆਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਜਿੱਥੇ ਨਾਸਾ ਨੇ ਅਪੋਲੋ ਗਿਆਰਾਂ ਤੋਂ ਬਾਅਦ ਅਪੋਲੋ ਸਤਾਰਾਂ ਤੱਕ ਕਈ moon ਮਿਸ਼ਨ ਕੀਤੇ, ਪਰ ਉਸ ਤੋਂ ਬਾਅਦ ਨਾਸਾ ਕਦੇ ਵੀ ਚੰਨ ਤੇ ਨਹੀਂ ਗਿਆ। ਪਰ ਨਾਸਾ ਫੇਰ ਚੰਨ ਤੇ ਕਿਉਂ ਨਹੀਂ ਗਿਆ ਤੇ ਹੁਣ ਪੰਜਾਹ ਸਾਲਾਂ ਬਾਅਦ ਹਰ ਕੋਈ ਚੰਦ ਤੇ ਜਾਣਾ ਚਾਹੁੰਦਾ ਹੈ, ਚਾਹੇ ਉਹ ਚੀਨ, ਰੂਸ ਤੇ ਅਮਰੀਕਾ ਹੋਵੇ ਜਾਂ ਫਿਰ ਸਾਡਾ india. ਇਸ ਵਿੱਚ ਸਵਾਲ ਇਹ ਹੈ ਕਿ ਹੁਣ ਚੰਦ ਤੇ ਅਜਿਹਾ ਕੀ ਮਿਲ ਗਿਆ ਹੈ ਜੋ ਸਾਰੀਆਂ space ਏਜੰਸੀਆਂ ਦੀਆਂ ਨਜ਼ਰਾਂ ਹੁਣ ਚੰਦ ਤੇ ਟਿਕੀਆਂ ਹੋਈਆਂ ਨੇ। ਐਸਾ ਕਿਹੜਾ ਰਾਜ ਇਹ space ਏਜੰਸੀਆਂ ਸਾਡੇ ਤੋਂ ਲੁਕਾ ਰਹੀਆਂ ਨੇ? ਜਾਣਾਂਗੇ ਅੱਜ ਉਹਨਾਂ ਸਾਰੇ ਰਾਜ਼ਾਂ ਬਾਰੇ। ਜਾਣਨ ਲਈ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਅੱਜ ਤੋਂ ਸਾਢੇ ਚਾਰ ਅਰਬ ਸਾਲ ਪਹਿਲਾਂ ਸਾਡੀ ਧਰਤੀ ਦਾ ਜਨਮ ਹੋਇਆ ਸੀ ਤੇ ਇਸ ਦੀ ਸ਼ੁਰੂਆਤ ਵਿੱਚ ਹੀ ਥੀਆ ਨਾਮ ਦਾ ਇੱਕ ਗ੍ਰਹਿ ਸਾਡੀ ਧਰਤੀ ਨਾਲ ਟਕਰਾ ਗਿਆ ਸੀ, ਤਾਂ ਚੰਨ ਦਾ ਜਨਮ ਹੋਇਆ ਸੀ। ਚੰਦ ਉਸ ਟਾਈਮ ਸਾਡੀ ਧਰਤੀ ਦੇ ਬਹੁਤ ਨੇੜੇ ਸੀ, ਇਸ ਕਰਕੇ ਚੰਨ ਦੇ ਘੁੰਮਣ ਦੀ ਗਤੀ ਬਹੁਤ ਜ਼ਿਆਦਾ ਸੀ। ਉਸ ਸਮੇਂ ਧਰਤੀ ਦਾ ਇੱਕ ਦਿਨ ਕੇਵਲ ਛੇ ਘੰਟਿਆਂ ਦਾ ਹੁੰਦਾ ਸੀ, ਪਰ ਜਿਵੇਂ ਜਿਵੇਂ ਟਾਈਮ ਲੰਘਦਾ ਗਿਆ, ਅਰਬਾਂ ਸਾਲਾਂ ਤੱਕ ਚੰਨ ਸਾਡੇ ਤੋਂ ਬਹੁਤ ਦੂਰ ਚਲਾ ਗਿਆ ਤੇ ਅੱਜ ਚੰਨ ਸਾਡੀ ਧਰਤੀ ਤੋਂ ਤਿੰਨ ਲੱਖ ਚੁਰਾਸੀ ਹਜ਼ਾਰ ਕਿਲੋਮੀਟਰ ਦੂਰ ਹੈ। ਦੋਸਤੋ, ਸਾਡੇ ਚੰਨ ਦਾ ਵਿਆਸ ਲਗਭਗ ਤਿੰਨ ਹਜ਼ਾਰ ਕਿਲੋਮੀਟਰ ਹੈ। ਜੇ ਅਸੀਂ ਚੰਦ ਦੀ ਸਤ੍ਹਾ ਤੇ ਦੇਖੀਏ ਤਾਂ ਇਹ ਸਾਨੂੰ ਕਈ ਹਜ਼ਾਰਾਂ ਗੱਡਿਆਂ ਨਾਲ ਭਰੀ ਹੋਈ ਦਿਖੇਗੀ। ਵਿਗਿਆਨੀਆਂ ਦੇ ਅਨੁਸਾਰ ਜਦੋਂ ਸੂਰਜ ਮੰਡਲ ਬਣਿਆ ਸੀ ਤਾਂ ਲੱਖਾਂ ਐਸਟਰੋਇਡ ਚੰਦ ਤੇ ਧਰਤੀ ਤੇ ਡਿੱਗੇ ਸਨ। ਚੰਦ ਤੇ ਦਿਖਣ ਵਾਲੇ ਇਹ ਸਾਰੇ ਗੱਡੇ ਉਹਨਾਂ ਐਸਟਰੋਇਡਾਂ ਕਰਕੇ ਹੀ ਚੰਦ ਤੇ ਬਣੇ ਹਨ। ਪਰ ਜਿਵੇਂ ਜਿਵੇਂ ਟਾਈਮ ਲੰਘਿਆ, ਧਰਤੀ ਤੇ ਇਹ ਗੱਡੇ ਘਟ ਗਏ, ਕਿਉਂਕਿ ਧਰਤੀ ਉੱਪਰ ਟਾਈਟੋਨਿਕ ਪਲੇਟਾਂ ਦੀ ਮੂਵਮੈਂਟ ਹੁੰਦੀ ਰਹਿੰਦੀ ਹੈ, ਜਿਸ ਨਾਲ ਕਈ ਗੱਡੇ ਸਾਫ਼ ਹੋ ਗਏ, ਜਦੋਂ ਕਿ ਚੰਦ ਤੇ ਇਹ ਮੂਵਮੈਂਟ ਨਹੀਂ ਹੁੰਦੀ। ਚੰਦ ਤੇ ਧਰਤੀ ਦੀ ਤਰ੍ਹਾਂ ਕੋਈ ਵਾਤਾਵਰਣ ਨਹੀਂ ਹੈ, ਇਸ ਲਈ ਚੰਦ ਤੇ ਨਾ ਹੀ ਹਵਾ, ਨਾ ਬੱਦਲ, ਨਾ ਹੀ ਵਰਖਾ ਹੁੰਦੀ ਹੈ। ਚੰਦ ਦੀ ਗ੍ਰੈਵਿਟੀ ਵੀ ਧਰਤੀ ਦੇ ਮੁਕਾਬਲੇ ਛੇ ਗੁਣਾ ਘੱਟ ਹੈ। ਜੇ ਅਸੀਂ ਚੰਦ ਤੇ ਛਾਲ ਮਾਰੀਏ ਤਾਂ ਇਹ ਛਾਲ ਨੌਂ ਫੁੱਟ ਦੀ ਵੱਜੇਗੀ। ਦੋਸਤੋ, ਧਰਤੀ ਤੇ ਇੱਕ ਦਿਨ ਚੌਵੀ ਘੰਟੇ ਦਾ ਹੁੰਦਾ ਹੈ, ਪਰ ਚੰਦ ਤੇ ਇੱਕ ਲੂਨਰ ਦਿਨ ਧਰਤੀ ਦੇ ਚੌਦਾਂ ਦਿਨਾਂ ਬਰਾਬਰ ਹੁੰਦਾ ਹੈ ਤੇ ਓਨਾ ਹੀ ਟਾਈਮ ਚੰਦ ਤੇ ਰਾਤ ਰਹਿੰਦੀ ਹੈ। ਚੰਦ ਸਾਡੀ ਧਰਤੀ ਨਾਲ ਜ਼ੋਰ ਨਾਲ ਬੱਝਿਆ ਹੋਇਆ ਹੈ, ਜਾਣੀ ਜਿੰਨੀ ਦੇਰ 'ਚ ਚੰਨ ਆਪਣੀ ਅਕਸ਼ ਤੇ ਘੁੰਮਦਾ ਹੈ, ਓਨੀ ਦੇਰ ਵਿੱਚ ਸਾਡੀ ਧਰਤੀ ਦੇ ਚਾਰੇ ਪਾਸੇ ਘੁੰਮ ਜਾਂਦਾ ਹੈ। ਇਸ ਲਈ ਚੰਦ ਦਾ ਇੱਕ ਹਿੱਸਾ ਜਾਣੀ ਸਾਊਥ ਪੋਲ ਸਾਡੀ ਧਰਤੀ ਤੋਂ ਕਦੇ ਦਿਖਾਈ ਨਹੀਂ ਦਿੰਦਾ। ਚੰਦ ਦੇ ਇਸੇ ਦੱਖਣੀ ਹਿੱਸੇ ਵਿੱਚ chandrayaan ਉਤਰਿਆ ਸੀ। ਦੋਸਤੋ, ਤੁਹਾਨੂੰ ਦੱਸ ਦਈਏ ਕਿ chandrayaan ਚੰਦ ਦੇ ਇਸ ਹਿੱਸੇ ਤੇ ਲੂਨਰ ਡੇ ਟਾਈਮ ਤੇ ਉਤਰਿਆ ਸੀ, ਨਾ ਕਿ ਰਾਤ ਦੇ ਟਾਈਮ, ਕਿਉਂਕਿ ਚੰਦ ਦੇ ਇਸ ਹਿੱਸੇ ਵਿੱਚ ਕਾਫੀ ਜ਼ਿਆਦਾ ਠੰਡ ਰਹਿੰਦੀ ਹੈ। ਮਾਈਨਸ ਇੱਕ ਸੌ ਤੀਹ ਡਿਗਰੀ ਸੈਂਟੀਗ੍ਰੇਡ ਇੰਨੇ ਘੱਟ ਤਾਪਮਾਨ ਵਿੱਚ chandrayaan ਦੇ ਇਲੈਕਟ੍ਰਿਕ ਉਪਕਰਨ ਸਹੀ ਤੋਂ ਕੰਮ ਨਹੀਂ ਕਰਦੇ।
ਇਸ ਲਈ chandrayaan ਚੰਦ ਤੇ ਚੌਦਾਂ ਦਿਨ ਜਾਣੀ ਕਿ ਇੱਕ ਲੂਨਰ ਦਿਨ ਲਈ ਹੀ ਰਹੇਗਾ। ਦੋਸਤੋ, ਚੰਨ ਦੇ ਬਾਰੇ ਇੱਕ ਅਜਿਹੀ ਗੱਲ ਜਿਸ ਨੂੰ ਜਾਣ ਕੇ ਤੁਹਾਡੀ ਰੂਹ ਕੰਬ ਜਾਵੇਗੀ। ਚੰਦ ਤੇ ਦਿਨ ਦਾ ਟਾਈਮ ਧਰਤੀ ਦੀ ਤਰ੍ਹਾਂ ਨਹੀਂ ਹੁੰਦਾ, ਜਾਣੀ ਕਿ ਚੰਦ ਤੇ ਧਰਤੀ ਦੀ ਤਰ੍ਹਾਂ ਚਾਨਣ ਨਹੀਂ ਹੁੰਦਾ, ਕਿਉਂਕਿ ਚੰਨ ਉੱਪਰ ਧਰਤੀ ਦੀ ਤਰ੍ਹਾਂ ਕੋਈ ਵਾਤਾਵਰਨ ਨਹੀਂ ਹੁੰਦਾ। ਚੰਦ ਤੇ ਦਿਨ ਦੇ ਸਮੇਂ ਸਿਰਫ ਚੰਦ ਦੀ ਸਤ੍ਹਾ ਤੇ ਰੋਸ਼ਨੀ ਰਹੇਗੀ, ਪਰ ਅਸਲ ਵਿੱਚ ਚੰਦ ਤੇ ਹਨੇਰਾ ਹੀ ਰਹੇਗਾ। ਇਸ ਨੂੰ ਹੋਰ ਸਮਝਣ ਲਈ ਤੁਸੀਂ ਇਮੇਜਿਨ ਕਰੋ ਕਿ ਤੁਸੀਂ ਚੰਦ ਦੇ ਕਿਸੇ ਕਮਰੇ ਵਿੱਚ ਹੋ ਤੇ ਉੱਥੇ ਦਿਨ ਦੇ ਸਮੇਂ ਵੀ ਬਿਲਕੁਲ ਹਨੇਰਾ ਹੀ ਰਹੇਗਾ, ਚਾਹੇ ਤੁਸੀਂ ਉਸ ਕਮਰੇ ਦਾ ਦਰਵਾਜ਼ਾ ਬੰਦ ਨਾ ਕਰੋ। ਚੰਦ ਹੋਰ ਭਿਆਨਕ ਉਦੋਂ ਹੋ ਜਾਂਦਾ ਹੈ ਜਦੋਂ ਚੰਨ ਤੇ ਇੰਨੀ ਰਾਤ 'ਚ ਤਾਰੇ ਦਿਖਾਈ ਨਾ ਦੇਣ। ਇਸ ਦਾ ਕਾਰਨ ਹੀ ਚੰਦ ਉੱਪਰ ਵਾਤਾਵਰਨ ਦਾ ਨਾ ਹੋਣਾ ਹੈ। ਤਾਰਿਆਂ ਨੂੰ ਟਿਮਟਿਮਾਉਂਦਾ ਹੋਇਆ ਅਸੀਂ ਵਾਤਾਵਰਨ ਦੇ ਕਾਰਨ ਹੀ ਦੇਖ ਸਕਦੇ ਹਾਂ। ਇਸ ਲਈ ਚੰਦ ਦਾ ਆਸਮਾਨ ਬਿਲਕੁਲ ਸਾਫ਼ ਤੇ ਕਾਲਾ ਦਿਖਾਈ ਦੇਵੇਗਾ। ਚੰਦ ਤੋਂ ਸਿਰਫ ਸਾਡੀ ਧਰਤੀ, ਸੂਰਜ ਤੇ ਦੂਜੇ ਗ੍ਰਹਿ ਹੀ ਦਿਖਾਈ ਦੇ ਸਕਦੇ ਹਨ। ਤਾਂ ਸੋਚੋ, ਸੂਰਜ ਦੇ ਹੁੰਦੇ ਹੋਏ ਵੀ ਚੰਨ ਤੇ ਹਨੇਰਾ ਹੀ ਰਹਿੰਦਾ ਹੈ। ਪਰ ਦੋਸਤੋ, ਚੰਦ ਦੀ ਸਤ੍ਹਾ ਪੁਲਾੜ ਵਿੱਚ ਇੱਕ ਕੱਚ ਦੀ ਤਰ੍ਹਾਂ ਹੈ ਜੋ ਸੂਰਜ ਦੀ ਰੋਸ਼ਨੀ ਨੂੰ ਰਿਫਲੈਕਟ ਕਰਦੀ ਹੈ। ਇਸ ਕਰਕੇ ਚੰਦ ਰਾਤ ਦੇ ਸਮੇਂ ਧਰਤੀ ਲਈ ਇੱਕ ਟਿਊਬ ਲਾਈਟ ਦਾ ਕੰਮ ਕਰਦਾ ਹੈ। ਚੰਦ ਤੇ ਬਿਲਕੁਲ ਵੀ ਵਾਤਾਵਰਨ ਨਾ ਹੋਣ ਕਰਕੇ ਚੰਦ ਤੇ ਸੂਰਜ ਦੀਆਂ ਯੂਵੀ ਰੇਜ਼ ਸਿੱਧੀਆਂ ਡਿੱਗਦੀਆਂ ਨੇ, ਜਿਸ ਕਰਕੇ ਚੰਦ ਤੇ ਜਾਣ ਵਾਲੇ ਵਿਅਕਤੀਆਂ ਨੂੰ ਰੇਡੀਏਸ਼ਨ ਦਾ ਖਤਰਾ ਹੁੰਦਾ ਹੈ। ਇਹ ਰੇਡੀਏਸ਼ਨ ਸਕਿਨ ਕੈਂਸਰ ਤੇ ਹੋਰ ਕੈਂਸਰ ਦੀਆਂ ਬਿਮਾਰੀਆਂ ਨੂੰ ਇਨਸਾਨ ਵਿੱਚ ਪੈਦਾ ਕਰ ਸਕਦਾ ਹੈ। ਚੰਦ ਸਾਡੀ ਧਰਤੀ ਦੇ ਸਮੁੰਦਰ ਦੇ ਪਾਣੀ ਨੂੰ ਗ੍ਰੈਵਿਟੀ ਕਾਰਨ ਲਗਾਤਾਰ ਆਪਣੇ ਵੱਲ ਖਿੱਚਦਾ ਰਹਿੰਦਾ ਹੈ। ਇਹੀ ਕਾਰਨ ਹੈ ਕਿ ਚੰਦ ਦੇ ਕਰਕੇ ਧਰਤੀ ਤੇ ਜੁਆਰ ਭਾਟਾ ਆਉਂਦਾ ਹੈ। ਦੋਸਤੋ, ਚੰਦ ਸਾਡੇ ਸੂਰਜ ਮੰਡਲ ਵਿੱਚ ਮੌਜੂਦ ਹੋਰ ਚੰਦਾਂ ਤੋਂ ਪੰਜਵਾਂ ਸਭ ਤੋਂ ਵੱਡਾ ਚੰਦ ਹੈ। ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਧਰਤੀ ਦੀ ਤਰ੍ਹਾਂ ਚੰਦ ਉੱਪਰ ਵੀ ਭੂਚਾਲ ਆਉਂਦੇ ਹਨ, ਜਿਨ੍ਹਾਂ ਨੂੰ moon ਕੁਇਕ ਕਹਿੰਦੇ ਹਨ, ਪਰ ਇਹ ਝਟਕੇ ਧਰਤੀ ਦੇ ਗੁਰੂਤਾਕਰਸ਼ਣ ਦੇ ਕਰਕੇ ਹੀ ਆਉਂਦੇ ਹਨ। ਚੰਦ ਤੇ ਪਾਣੀ ਵਾਟਰ ਆਈਸ ਦੇ ਰੂਪ ਵਿੱਚ ਮੌਜੂਦ ਹੈ, ਜੋ ਕਿ ਚੰਦ ਦੇ ਲਗਭਗ ਹਰ ਜਗ੍ਹਾ ਮੌਜੂਦ ਹੈ। ਚੰਦ ਦਾ ਪਾਣੀ ਚੰਦ ਦੀ ਸੁੱਕੀ ਹੋਈ ਜ਼ਮੀਨ ਤੋਂ ਦਸ ਇੰਚ ਥੱਲੇ ਤੱਕ ਮੌਜੂਦ ਹੈ। ਤੇ ਤੁਸੀਂ ਜਾਣ ਕੇ ਹੈਰਾਨ ਵੀ ਹੋ ਸਕਦੇ ਹੋ ਕਿ ਚੰਨ ਤੇ ਇੱਕ ਤਰ੍ਹਾਂ ਨਾਲ ਉਲਟੀ ਵਰਖਾ ਹੁੰਦੀ ਹੈ। ਜਦੋਂ ਕੋਈ ਉਲਕਾ ਪਿੰਡ ਚੰਦ ਦੀ ਸਤ੍ਹਾ ਨਾਲ ਟਕਰਾਉਂਦਾ ਹੈ ਤਾਂ ਚੰਨ ਦੀ ਜ਼ਮੀਨ ਵਿੱਚ ਸ਼ੋਕਵੇਵ ਪੈਦਾ ਕਰਦਾ ਹੈ, ਜਿਸ ਨਾਲ ਇਹ ਪਾਣੀ ਉਛਲ ਕੇ ਪੁਲਾੜ ਵਿੱਚ ਚਲਾ ਜਾਂਦਾ ਹੈ। ਚੰਦ ਤੇ ਸਭ ਤੋਂ ਪਹਿਲਾਂ ਜਾਣ ਵਾਲੇ ਵਿਅਕਤੀ ਨੀਲ ਆਰਮਸਟਰੋਂਗ, ਬਜ਼ ਐਲਡਰ ਤੇ ਮਾਈਕਲ ਕੋਲਿੰਸ ਸੀ। ਨੀਲ ਆਰਮਸਟਰੋਂਗ ਚੰਦ ਤੇ ਉਤਰਨ ਵਾਲੇ ਪਹਿਲੇ ਵਿਅਕਤੀ ਸੀ। ਉਹਨਾਂ ਦੇ ਪੈਰਾਂ ਦੇ ਨਿਸ਼ਾਨ ਅੱਜ ਵੀ ਚੰਦ ਤੇ ਮੌਜੂਦ ਨੇ। ਜਦ ਐਸਟ੍ਰੋਨੌਟ ਚੰਦ ਤੇ ਉਤਰਦੇ ਨੇ ਤਾਂ ਇੱਕ ਵਾਰੀ ਤਾਂ ਇਹ ਖੁਦ ਨੂੰ ਸੰਭਾਲ ਨਹੀਂ ਪਾਉਂਦੇ, ਕਿਉਂਕਿ ਐਸਟ੍ਰੋਨੌਟ ਧਰਤੀ ਦੇ ਗੁਰੂਤਾ ਨਾਲ ਚੱਲਣ ਦੇ ਆਦੀ ਹੁੰਦੇ ਹਨ। ਚੰਦ ਦੀ ਸਤ੍ਹਾ ਤੇ ਜਗ੍ਹਾ ਜਗ੍ਹਾ ਛੋਟੇ-ਮੋਟੇ ਤੇ ਵੱਡੇ ਗੱਡੇ ਹਨ ਤੇ ਚੰਦ ਤੇ ਕਈ ਚਟਾਨਾਂ ਵੀ ਹਨ। ਚੰਦ ਦੀ ਮਿੱਟੀ ਬਹੁਤ ਪਤਲੀ ਤੇ ਮਹੀਨ ਹੈ।
ਚੰਦ ਦੀ ਇਸ ਮਿੱਟੀ ਨੂੰ ਲੂਨਰ ਰੈਗੋਲਿਥ ਕਿਹਾ ਜਾਂਦਾ ਹੈ। ਇਸ ਸਤ੍ਹਾ ਦੀ ਧੂੜ ਐਸਟਰੋਇਡ ਇੰਪੈਕਟ ਦੇ ਕਾਰਨ ਚੰਦ ਦੇ ਵਾਤਾਵਰਣ ਵਿੱਚ ਘੁੰਮਦੀ ਰਹਿੰਦੀ ਹੈ, ਜਿਸ ਕਾਰਨ ਚੰਦ ਤੇ ਭੇਜੇ ਗਏ ਸੈਟੇਲਾਈਟ ਤੇ ਰਾਕਟ ਦੇ ਅੰਦਰ ਵੀ ਇਹ ਧੂੜ ਚਲੀ ਜਾਂਦੀ ਹੈ ਤੇ ਕਈ ਚੀਜ਼ਾਂ ਨੂੰ ਖਰਾਬ ਵੀ ਕਰ ਦਿੰਦੀ ਹੈ। ਦੋਸਤੋ, ਤੁਸੀਂ ਦੇਖੋ, ਇਹ ਹੈ ਚੰਦ ਤੋਂ ਲਈ ਗਈ ਧਰਤੀ ਦੀ ਪਹਿਲੀ ਤਸਵੀਰ, ਜਿਸ ਨੂੰ ਅਮਰੀਕਾ ਦੇ ਭੇਜੇ ਗਏ ਅਪੋਲੋ ਅੱਠ ਮਿਸ਼ਨ ਵਿੱਚ ਬਿਲ ਐਲਡਰਸਨ ਨੇ ਖਿੱਚਿਆ ਸੀ। ਚੰਦ ਤੇ ਵੀ ਧਰਤੀ ਦਾ ਉਦੇ ਹੁੰਦਾ ਹੈ। ਜਿਵੇਂ ਅਸੀਂ ਧਰਤੀ ਤੋਂ ਚੰਦਰ ਗ੍ਰਹਿਣ ਦੇਖਦੇ ਹਾਂ, ਉਦਾਂ ਹੀ ਚੰਦ ਤੋਂ ਧਰਤੀ ਦੇ ਅਲੱਗ-ਅਲੱਗ ਗ੍ਰਹਿ ਬਣਦੇ ਹਨ। ਚੰਦ ਉੱਪਰ ਜਾਣ ਤੇ ਸਾਨੂੰ ਇਨਸਾਨਾਂ ਦੁਆਰਾ ਭੇਜੀਆਂ ਗਈਆਂ ਕਈ ਚੀਜ਼ਾਂ ਵੀ ਮਿਲਣਗੀਆਂ, ਜਿਵੇਂ ਅਮਰੀਕਾ ਦਾ ਝੰਡਾ, ਪੁਰਾਣੇ ਮਿਸ਼ਨ ਤੇ ਉਪਕਰਨਾਂ ਦੇ ਟੁੱਟੇ ਹੋਏ ਟੁਕੜੇ ਤੇ ਕੁਝ ਬੈਗ ਵੀ, ਜਿਨ੍ਹਾਂ ਵਿੱਚ ਚੰਦ ਤੇ ਗਏ ਬਾਰਾਂ ਐਸਟ੍ਰੋਨਾਟ ਦਾ ਮਲ ਮੂਤਰ ਹੈ, ਜੋ ਉਹਨਾਂ ਨੇ ਚੰਦ ਤੇ ਹੀ ਸੁੱਟ ਦਿੱਤਾ ਸੀ। ਚੰਦ ਦੀ ਚੁੰਬਕੀ ਸ਼ਕਤੀ ਧਰਤੀ ਦੇ ਮੁਕਾਬਲੇ ਹਜ਼ਾਰ ਗੁਣਾ ਘੱਟ ਹੈ। ਇਸ ਕਰਕੇ ਜੇ ਤੁਸੀਂ ਆਪਣੇ ਕਿਸੇ ਪਾਰਟਨਰ ਦੇ ਨਾਲ ਚੰਦ ਤੇ ਹਨੀਮੂਨ ਮਨਾਉਣ ਗਏ ਤਾਂ ਸੂਰਜ ਤੋਂ ਆਉਣ ਵਾਲੇ ਸ਼ੋਰ ਤੂਫਾਨ ਵਿੱਚ ਤੁਹਾਡੀ ਜਾਨ ਵੀ ਜਾ ਸਕਦੀ ਹੈ, ਕਿਉਂਕਿ ਚੁੰਬਕੀ ਸ਼ਕਤੀ ਘੱਟ ਹੋਣ ਦੇ ਕਰਕੇ ਚੰਦ ਸ਼ੋਰ ਤੂਫਾਨਾਂ ਨੂੰ ਰੋਕ ਨਹੀਂ ਸਕਦਾ। ਚੰਦ ਉੱਪਰ ਤੁਸੀਂ ਬੋਲ ਵੀ ਨਹੀਂ ਸਕਦੇ, ਕਿਉਂਕਿ ਚੰਦ ਤੇ ਕੋਈ ਵਾਤਾਵਰਣ ਨਹੀਂ ਹੈ ਜਿੱਥੇ ਸਾਊਂਡ ਟਰੈਵਲ ਕਰ ਸਕੇ। ਇਸ ਕਰਕੇ ਐਸਟ੍ਰੋਨੌਟ ਦੇ space ਸੂਟ ਵਿੱਚ ਅਲੱਗ ਤੋਂ ਵਾਤਾਵਰਣ ਤਿਆਰ ਕੀਤਾ ਜਾਂਦਾ ਹੈ, ਤਾਂ ਜੋ ਐਸਟ੍ਰੋਨੌਟ ਗਰਾਊਂਡ ਨਾਲ ਜੁੜਿਆ ਰਹਿ ਸਕੇ। ਦੋਸਤੋ, ਧਰਤੀ ਤੇ ਅਜਿਹੀਆਂ ਕਈ ਘਟਨਾਵਾਂ ਦੇਖੀਆਂ ਗਈਆਂ ਹਨ ਜਿਨ੍ਹਾਂ ਵਿੱਚ ਯੂ ਐਫ ਓ ਦਿਖਾਈ ਦਿੰਦੇ ਹਨ। ਇਹਨਾਂ ਦੇ ਕਾਰਨ ਹੀ ਕੁਝ ਲੋਕ ਮੰਨਦੇ ਹਨ ਕਿ ਚੰਦ ਉੱਪਰ ਏਲੀਅਨ ਮੌਜੂਦ ਹਨ, ਪਰ ਵਿਗਿਆਨੀਆਂ ਦੇ ਅਨੁਸਾਰ ਅਜਿਹਾ ਕੋਈ ਸਬੂਤ ਨਹੀਂ ਜੋ ਇਹ ਸਾਬਤ ਕਰ ਸਕੇ ਕਿ ਚੰਦ ਦੇ ਉੱਪਰ ਏਲੀਅਨ ਮੌਜੂਦ ਹਨ। ਚੰਦ ਤੇ ਇੰਨੇ ਜ਼ਿਆਦਾ ਰਿਸਕ ਨੇ ਕਿ ਉੱਥੇ ਇੱਕ ਸੂਖਮ ਜੀਵ ਵੀ ਨਹੀਂ ਪਲ ਸਕਦਾ। ਇਸ ਵਿੱਚ ਕਿਸੇ ਏਲੀਅਨ ਦਾ ਉੱਥੇ ਰਹਿਣਾ ਤਾਂ ਬਹੁਤ ਦੂਰ ਦੀ ਗੱਲ ਹੈ। ਪਰ ਇੱਕ ਸਵਾਲ ਇਹ ਵੀ ਹੈ ਕਿ ਸਾਰੀਆਂ ਏਜੰਸੀਆਂ ਚੰਦ ਉੱਪਰ ਕਿਉਂ ਜਾਣਾ ਚਾਹੁੰਦੀਆਂ ਨੇ? ਤਾਂ ਦੋਸਤੋ, ਚੰਦ ਉੱਪਰ ਅਜਿਹੇ ਕਈ ਖਜ਼ਾਨੇ ਮੌਜੂਦ ਨੇ ਜਿਸ ਕਰਕੇ space ਏਜੰਸੀਆਂ ਚੰਦ ਤੇ ਲਗਾਤਾਰ ਮਿਸ਼ਨ ਕਰ ਰਹੀਆਂ ਨੇ। ਚੰਦ ਸਾਡੇ ਵਿਗਿਆਨੀਆਂ ਲਈ ਇੱਕ ਲੈਬੋਰੇਟਰੀ ਬਣ ਸਕਦਾ ਹੈ, ਜਿੱਥੇ ਵਿਗਿਆਨੀ ਰਿਸਰਚ ਕਰ ਸਕਦੇ ਹਨ, ਕਿਉਂਕਿ ਇੱਕ ਤਾਂ ਚੰਦ ਤੋਂ ਪੁਲਾੜ ਵਿੱਚ ਨਜ਼ਰ ਰੱਖਣਾ ਕਾਫੀ ਆਸਾਨ ਹੈ, ਦੂਜਾ ਚੰਦ ਤੇ ਪਾਣੀ ਮੌਜੂਦ ਹੈ ਜਿੱਥੇ ਹਿਊਮਨ ਬੇਸ ਬਣਾਉਣਾ ਬਹੁਤ ਸੌਖਾ ਹੈ, ਤੀਜਾ ਚੰਦ ਤੇ ਕਈ ਰੇਅਰ ਅਰਥ ਐਲੀਮੈਂਟ ਮੌਜੂਦ ਹਨ, ਜਿਵੇਂ ਹੀਲੀਅਮ ਥ੍ਰੀ, ਜਿਸ ਦੇ ਉਪਯੋਗ ਨਾਲ ਚੰਦ ਤੇ ਹੀ ਸਿੱਧੀ ਫਿਊਜ਼ਨ ਐਨਰਜੀ ਬਣਾਈ ਜਾ ਸਕਦੀ ਹੈ, ਜਿਸ ਨਾਲ ਚੰਦ ਤੋਂ ਹੀ ਰਾਕਟ ਨੂੰ ਭੇਜਣਾ ਬਹੁਤ ਆਸਾਨ ਹੋਵੇਗਾ ਤੇ ਇਸ ਤਰ੍ਹਾਂ ਚੰਨ ਇਨਸਾਨਾਂ ਲਈ ਇੱਕ ਰਿਸਰਚ ਲੈਬ ਦੇ ਤੌਰ ਤੇ ਕੰਮ ਕਰੇਗਾ, ਜਿਸ ਨਾਲ ਬ੍ਰਹਿਮੰਡ ਦੇ ਕਈ ਨਵੇਂ ਰਾਜ਼ਾਂ ਨੂੰ ਸੁਲਝਾਉਣਾ ਆਸਾਨ ਹੋ ਜਾਵੇਗਾ। ਤਾਂ ਦੋਸਤੋ, ਚੰਦ ਦੇ ਇਹਨਾਂ ਰਾਜ਼ਾਂ ਕਰਕੇ ਹੀ ਸਾਰੇ ਦੇਸ਼ ਚੰਦ ਦੇ ਪਿੱਛੇ ਪਏ ਹੋਏ ਨੇ, ਨਾ ਕਿ ਏਲੀਅਨ ਕਰਕੇ। ਇਸ ਵਿੱਚ ਤੁਹਾਨੂੰ ਕੀ ਲੱਗਦਾ ਹੈ ਕਿ ਚੰਦ ਤੇ ਏਲੀਅਨ ਮੌਜੂਦ ਹੋ ਸਕਦੇ ਨੇ? ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ। ਅਸੀਂ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਵਿੱਚ, ਉਦੋਂ ਤੱਕ ਬ੍ਰਹਿਮੰਡ 'ਚ ਘੁੰਮਦੇ ਰਹੋ। ਧੰਨਵਾਦ।